ਕੌਡੀ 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 ਕੌਡੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਤੇ ਅੱਜ ਢੇਰ ਵਿੱਚ ਹੋਣ ਜਾ ਰਿਹਾ ਟੌਪ ਦਾ ਕਬੱਡੀ ਕੱਪ ਤੇ ਜਿੱਥੇ ਦਿੱਤੇ ਜਾਣਗੇ ਟਰੈਕਟਰ ਤੇ ਪਹਿਲਾ ਨਾਮ ਹੈ ਲੱਖ ਤੇ ਦੂਸਰਾ ਹੈ ਪਝੱਤਰ ਹਜ਼ਾਰ ਤੇ ਬੈਸਟ ਰੇਡਰ ਨੂੰ ਟਰੈਕਟਰ ਦਿੱਤੇ ਜਾਣਗੇ। ਅੱਜ ਜਿਹੜੀਆਂ ਟੀਮਾਂ ਉੱਥੇ ਭਾਗ ਲੈਣ ਜਾ ਰਹੀਆਂ ਨੇ, ਬਾਹੂ ਅਕਬਰ ਵਿੱਚ ਸ਼ੀਲੂ ਬਾਹੂ ਅਕਬਰ, ਅੰਕੁਰ ਬਾਹੂ ਅਕਬਰ, ਮਨੀਸ਼ ਅੰਬਾ ਸੁਰ ਸਿੰਘ, ਦੀਪ ਦਬੁਰਜੀ ਤੇ ਗੁਰਵਿੰਦਰ ਕਾਂਗੇ ਵਾਲਾ ਖੇਡ ਰਹੇ ਨੇ। ਪੂਰੀ ਟੌਪ ਦੀ ਟੀਮ ਬਣੀ ਆ ਬਾਹੂ ਅਕਬਰਪੁਰ ਦੀ ਵੀ। ਅੱਗੇ ਜਿਹੜੀ ਟੀਮ ਖੇਡਣ ਜਾ ਰਹੀ ਹੈ ਸੀਚੇਵਾਲ ਦੀ ਟੀਮ, ਜਿਸ ਵਿੱਚ ਪਿੰਦੂ ਸੀਚੇਵਾਲ, ਵਾਹਿਗੁਰੂ ਸੀਚੇਵਾਲ, ਲੱਭੂ ਸੀਚੇਵਾਲ ਤੇ ਰੁਪਿੰਦਰ ਦੋਦਾ, ਸੰਦੀਪ ਦੋਦਾ ਤੇ ਭੂਰੀਆ ਸਿਰਸਰ ਹਰਿਆਣੇ ਵਾਲਾ ਇਸ ਟੀਮ ਵਿੱਚ ਖੇਡਣਗੇ। ਅਗਲੀ ਟੀਮ ਹੈ ਚੱਠਾ ਗੋਬਿੰਦਪੁਰ ਦੀ, ਜਿਸ ਵਿੱਚ ਬੱਬੂ ਭਿੰਡਰ, ਸਨੀ ਕਾਲੇ ਸੰਘਿਆ, ਮੰਨਾ ਬਲਨੋ, ਦੁੱਲਾ ਚੱਠਾ ਗੋਬਿੰਦਪੁਰੀਆ ਆਦਿ ਪਲੇਅਰ ਹਿੱਸਾ ਲੈਣਗੇ। ਦੋਸਤੋ, ਜਿਹੜੀ ਅਗਲੀ ਟੀਮ ਹੈ ਉਹ ਰੱਤਾ ਥੇ ਦੀ ਹੈ, ਜਿਸ ਵਿੱਚ ਸਮਿਤ ਸਿਵਾ, ਅੰਕਿਤ ਲਾਠ, ਦੇਸੀ ਫਰਮਾਨਾ ਤੇ ਕੁਲਵਿੰਦਰ ਰੱਤਾ ਥੇ ਜੰਜੂਆ ਖੇਡਣਗੇ। ਇਹ ਵੀ ਹਰਿਆਣੇ ਦੇ ਪਲੇਅਰਾਂ ਦੀ ਟੌਪ ਦੀ ਟੀਮ ਆਵੇਗੀ। ਦੋਸਤੋ, ਤੁਹਾਨੂੰ ਦੱਸ ਦਈਏ ਅੱਜ ਪਾਲਾ ਜਲਾਲਪੁਰੀਆ ਤੇ ਦੁੱਲਾ ਬੱਗਾ ਪਿੰਡ ਨਹੀਂ ਖੇਡਣਗੇ ਤੇ ਆਉਣ ਵਾਲੇ ਟੂਰਨਾਮੈਂਟ ਤੇ ਜਿੱਥੇ ਪਾਲਾ ਤੇ ਦੁੱਲਾ ਖੇਡਣਗੇ ਤਾਂ ਆਪਾਂ ਤੁਹਾਨੂੰ ਪਹਿਲਾਂ ਅਪਡੇਟ ਦੇਵਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।